ਸਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਇਸ ਸਮੇਂ ਅਸੀਂ ਭੋਏ ਹਲਕੇ ਦਾ ਜਿਹੜਾ ਸਰਹੱਦੀ ਏਰੀਆ, ਜੇ ਗੱਲ ਕਰੀਏ J&K ਦੇ ਫਤਿਹਪੁਰ ਅੱਡੇ ਦੇ ਵਿੱਚ ਖੜ੍ਹੇ ਹਾਂ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾ ਦਈਏ ਵੀ ਇਹ ਗੱਡੀਆਂ ਜਿਹੜੀਆਂ ਨਾ ਮੰਡੀ ਬੋਰਡ ਦੇ ਜਿਹੜੇ ਮਹਿਕਮੇ ਦੇ ਅਧਿਕਾਰੀ ਸਨ, ਉਹਨਾਂ ਵੱਲੋਂ ਜਿਹੜੀਆਂ ਇਹ ਗੱਡੀਆਂ ਰੋਕੀਆਂ ਗਈਆਂ ਹਨ। ਤਸਵੀਰਾਂ ਤੁਸੀਂ ਗੱਡੀਆਂ ਤੇ ਜਿਹੜਾ ਦੇਖ ਸਕਦੇ ਹੋ ਵੀ ਇਹ ਗੱਡੀਆਂ ਜਿਹੜੀਆਂ, ਦੱਸਿਆ ਜਾ ਰਿਹਾ ਕਿ 6 ਗੱਡੀਆਂ ਜਿਹੜੀਆਂ ਨਾ, ਉਧਰ ਵੀ ਮਾਰ ਜਿਹੜਾ 6 ਗੱਡੀਆਂ ਜਿਹੜੀਆਂ ਨਾ ਇਹ ਦੱਸੀਆਂ ਗਈਆਂ, ਇਹ ਮੰਡੀ ਬੋਰਡ ਦੇ ਅਧਿਕਾਰੀ ਸਨ ਜਿਨ੍ਹਾਂ ਵੱਲੋਂ ਗੱਡੀਆਂ ਰੋਕੀਆਂ ਗਈਆਂ ਹਨ ਤੇ ਇਹਨਾਂ ਦੀ ਬਿੱਲ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਕੋਈ ਗੱਡੀ ਜਿਹੜੀ ਆ ਬਿਨਾਂ ਬਿੱਲ ਤੋਂ ਜਿਹੜੀਆਂ ਨਾ ਇੰਟਰ ਨਾ ਕਰ ਸਕਣ ਤੇ ਕਿੱਥੋਂ ਚੱਲੀਆਂ ਹਨ, ਕਿੱਥੇ ਜਾ ਰਹੀਆਂ ਹਨ, ਉਸ ਬਾਰੇ ਪੂਰੀ ਅਧਿਕਾਰੀਆਂ ਨਾਲ ਜਿਹੜੀ ਗੱਲਬਾਤ ਹੋਈ ਆ। ਮੰਡੀ ਬੋਰਡ ਦੇ ਜਿਹੜੇ ਅਧਿਕਾਰੀ ਜਿਨ੍ਹਾਂ ਵੱਲੋਂ ਗੱਡੀਆਂ ਰੋਕੀਆਂ ਗਈਆਂ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਸਾਰੀ ਜਿਹੜੀ ਜਾਣਕਾਰੀ ਦਿੱਤੀ ਹੈਗੀ ਹੈ। ਉੱਥੇ ਹੀ ਡਰਾਈਵਰਾਂ ਵੱਲੋਂ ਵੀ ਜਿਹੜੀ ਹੈ ਉਹਨਾਂ ਨਾਲ ਜਦੋਂ ਡਰਾਈਵਰਾਂ ਨਾਲ ਗੱਲਬਾਤ ਕੀਤੀ ਤੇ ਡਰਾਈਵਰਾਂ ਵੱਲੋਂ ਵੀ ਕਿਹਾ ਗਿਆ ਕਿ ਸਾਡੇ ਜਿਹੜੇ ਬਿੱਲ ਜਿਹੜੇ ਗੱਡੀਆਂ ਦੇ ਪ੍ਰੋਪਰ ਸਨ, ਉਹ ਮਹਿਕਮੇ ਨੂੰ ਦੇ ਦਿੱਤੇ ਜਾ ਸਨ। ਮਹਿਕਮੇ ਵੱਲੋਂ ਜਿਹੜੀ ਹੈ ਉਸ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈਗੀ ਹੈ। ਜਾਂਚ ਤੋਂ ਬਾਅਦ ਜਿਹੜੀਆਂ ਗੱਡੀਆਂ ਜਿਹੜੀਆਂ ਰਿਲੀਜ਼ ਕਰਕੇ ਜਿਹੜੀਆਂ ਭੇਜ ਦਿੱਤੀਆਂ ਜਾ ਰਹੀਆਂ ਹਨ ਤੇ ਜਿਹੜੇ ਮੰਡੀ ਬੋਰਡ ਦੇ ਅਧਿਕਾਰੀ ਸਨ ਮੌਕੇ ਤੇ ਜਿਹੜੇ ਜਿਨ੍ਹਾਂ ਵੱਲੋਂ ਗੱਡੀਆਂ ਜਿਹੜੀਆਂ ਆਪਣੇ ਕਬਜ਼ੇ ਵਿੱਚ ਲਈਆਂ ਗਈਆਂ ਹਨ ਤੇ ਉਹਨਾਂ ਦੇ ਬਿੱਲ ਵੈਰੀਫਾਈ ਕੀਤੇ ਜਾ ਰਹੇ ਹਨ। ਉਹਨਾਂ ਵੱਲੋਂ ਵੀ ਇਹ ਕਿਹਾ ਜਾ ਰਿਹਾ ਕਿ ਗੱਡੀਆਂ ਜਿਹੜੀਆਂ ਵੀ ਜਿਨ੍ਹਾਂ ਦੇ ਬਿੱਲ ਪ੍ਰੋਪਰ ਪਾਏ ਜਾ ਰਹੇ ਹਨ, ਉਹਨਾਂ ਗੱਡੀਆਂ ਨੂੰ ਜਿਹੜਾ ਇੱਥੋਂ ਭੇਜ ਦਿੱਤਾ ਗਿਆ ਹੈਗਾ। ਹੁਣ ਮੌਕੇ ਦੀ ਜੇ ਗੱਲ ਕਰੀਏ ਤਾਂ 6 ਗੱਡੀਆਂ ਜਿਹੜੀਆਂ ਇੱਥੇ ਮੌਕੇ ਦੀਆਂ ਹੈਗੀਆਂ ਤੇ 2 ਗੱਡੀਆਂ ਜਿਹੜਾ ਜਿਨ੍ਹਾਂ ਦੇ ਬਿੱਲ ਜਿਹੜੇ ਵਾਈਫਾਈ ਹੋ ਚੁੱਕੇ ਹਨ, ਉਹਨਾਂ ਗੱਡੀਆਂ ਨੂੰ ਜਿਹੜਾ ਇੱਥੋਂ ਤੋਰ ਦਿੱਤਾ ਜਾਏਗਾ। ਗੱਲਬਾਤ ਸੁਣਾਉਂਦੇ ਜੋ ਮੰਡੀ ਬੋਰਡ ਦੇ ਅਧਿਕਾਰੀ ਸਨ ਤੇ ਡਰਾਈਵਰਾਂ ਨਾਲ ਜੋ ਗੱਲਬਾਤ ਹੋਈ ਹੈ, ਉਹ ਆਪਣੇ ਚੈਨਲ ਤੇ ਸੁਣਾ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS। ਕੀ ਨਾਮ ਆਪਣਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਕਿੱਥੋਂ ਆ ਰਹੇ ਹੋ?
ਅਸੀਂ ਹਰਿਆਣੇ 'ਚੋਂ ਜੀ।
ਗੱਡੀਆਂ ਰੋਕੀ ਗਈਆਂ, ਕੀ ਕਾਰਨ ਹੈ?
ਇਹ ਕਹਿੰਦੇ ਆ ਵੀ ਕਿ ਗੱਡੀਆਂ ਦੇ ਬਿੱਲ ਹੈ ਨਹੀਂ, ਬਿੱਲ ਪ੍ਰੋਪਰ ਹੈਗੇ ਨੇ, ਜਮ੍ਹਾਂ ਕਰਵਾਏ ਹੋਏ ਨੇ। ਉਹ ਕਹਿੰਦੇ ਅਸੀਂ ਵੈਰੀਫਾਈ ਕਰਾਂਗੇ, ਵੈਰੀਫਾਈ ਕਰਕੇ ਗੱਡੀਆਂ ਛੱਡ ਦਾਂਗੇ।
ਕਿਹਨਾਂ ਵੱਲੋਂ?
ਇਹ ਕੋਈ ਮਾਰਕੀਟ ਕਮੇਟੀ ਵਾਲੇ ਜੀ।
ਕਿੰਨੇ ਵਜੇ ਤੋਂ ਰੋਕੀ ਗਈਆਂ?
ਇਹ ਗੱਡੀਆਂ ਤਾਂ ਕੱਲ੍ਹ ਦੀਆਂ ਰੁਕੀਆਂ ਹੋਈਆਂ, ਅਸੀਂ ਸੁਬਾਹ 5 ਵਜੇ ਆਏ ਸੀ। ਹਾਂਜੀ ਹਾਂਜੀ।
ਇਹ ਬਿੱਲ ਦਾ ਲੈਣ ਦੇਣਾ ਹੈ?
ਹਾਂਜੀ, ਕੋਈ ਬਿੱਲਾਂ ਦੇ ਗਏ ਆ ਅਤੇ ਬਿੱਲ ਪ੍ਰੋਪਰ ਸਾਡੇ ਕੋਲ ਹੈਗੇ ਸੀ, ਅਸੀਂ ਜਮ੍ਹਾਂ ਕਰਵਾ ਦਿੱਤੇ ਉਹਨਾਂ ਨੂੰ। ਉਹ ਕਹਿੰਦੇ ਅਸੀਂ ਵੈਰੀਫਾਈ ਕਰ ਲਈਏ ਵੀ ਸਹੀ ਹੈ ਜਾਂ ਗਲਤ ਹੈ।
ਕਿੱਥੇ ਜਾ ਰਹੇ ਸੀ ਸਰ?
ਅਸੀਂ ਇੱਧਰ ਬੜੀ ਬ੍ਰਾਹਮਣਾ ਜਾਣਾ ਜੀ।
ਕਿੱਥੋਂ ਆਏ ਹੋ?
ਅਸੀਂ ਕਾਲਿਆਂ ਵਾਲੀ ਤੋਂ ਜੀ।
ਕਿੰਨੀਆਂ ਗੱਡੀਆਂ ਹੈਗੀਆਂ?
ਸਾਡੀ ਤਾਂ ਇੱਕ ਆ ਜੀ, ਬਾਕੀ ਪੰਜ ਸੱਤ ਗੱਡੀਆਂ ਹੋਰ ਖੜ੍ਹੀਆਂ।
ਠੀਕ ਹੈ। ਕਿੰਨਾ ਸਮਾਂ ਦਿੱਤਾ ਇਹਨਾਂ ਨੇ ਵਾਈਫਾਈ?
ਦੇਖੋ, ਉਹ ਕਹਿੰਦੇ ਸੀ ਸੁਬਾਹ ਕੇ ਫੋਨ ਕਰਾਂਗੇ, ਜੇ ਵੀ ਜਿਨ੍ਹਾਂ ਦਾ ਮਾਲ ਆ ਸਾਡੇ ਕੋਲ ਉਹਨਾਂ ਨਾਲ ਵੈਰੀਫਾਈ ਕਰਾਂਗੇ। ਉਹਨਾਂ ਨਾਲ ਕੋਈ ਕਰੀ ਜਾਂਦੇ ਗੱਲਬਾਤ, ਆਪਦੀ ਬਿੱਲ ਆਪਦੇ ਚੈੱਕ ਕਰਨਗੇ ਤੇ ਫਿਰ ਇਹ ਤੋਂ ਬਾਅਦ ਕਹਿੰਦੇ ਅਸੀਂ ਜਾਣ ਦਾਂਗੇ। ਹਾਂਜੀ।
ਠੀਕ। ਹਾਂ ਸਰ, ਕੀ ਨਾਮ ਆਪਣਾ?
ਮੇਰਾ ਨਾਮ ਜੀ ਜਸਮਨਪ੍ਰੀਤ ਸਿੰਘ ਸਿੱਧੂ।
ਕਿਹੜਾ ਮਹਿਕਮਾ ਹੈ?
ਪੰਜਾਬ ਮੰਡੀ ਬੋਰਡ ਜੀ।
ਸਰ, ਦੇਖਿਆ ਗਿਆ ਗੱਡੀਆਂ ਰੁਕੀ ਹੋਈਆਂ, ਦੱਸਿਆ ਜਾ ਰਿਹਾ ਕਿ ਰਾਤ ਦੀ ਗੱਡੀ ਰੁਕੀ, ਕੀ ਕਾਰਨ ਹੈਗਾ ਜੀ?
ਮੈਂ ਪੰਜਾਬ ਮੰਡੀ ਬੋਰਡ ਦੀ ਫਲਾਈਂਗ ਸਕੁਐਡ ਦਾ ਮੈਂਬਰ ਹਾਂ ਜੀ। ਸਾਡੇ ਵੱਲੋਂ ਅਚਨਚੇਤ ਨਾਕਾ ਕੱਲ੍ਹ ਰਾਤ ਲਗਾਇਆ ਗਿਆ ਸੀ, ਜਿਹਦੇ ਵਿੱਚ ਅਸੀਂ ਜਿਹੜੀ ਕਣਕ ਜੰਮੂ ਵੱਲ ਜਾ ਰਹੀ ਹੈ ਉਹਨੂੰ ਚੈੱਕ ਕਰ ਰਹੇ ਸੀ ਕਿ ਕੋਈ ਕਿਸੇ ਅਨਅਧਿਕਾਰਤ ਤਰੀਕੇ ਨਾਲ ਤਾਂ ਨਹੀਂ ਜਾ ਰਹੀ। ਇਹਨਾਂ ਗੱਡੀਆਂ ਦੇ ਬਿੱਲ ਲਏ ਗਏ ਨੇ। ਇਹਨਾਂ ਦੇ ਬਿੱਲ ਵੱਖਰੀ ਵੱਖਰੀਆਂ ਹਰਿਆਣਾ ਦੇ, ਦਿੱਲੀ ਦੇ ਬਿੱਲ ਨੇ। ਉਹ ਅਸੀਂ ਚੈੱਕ ਕਰਵਾ ਰਹੇ ਹਾਂ ਉੱਥੋਂ ਦੀਆਂ ਕਮੇਟੀਆਂ ਤੋਂ ਕਿ ਜੀ ਇਹ ਬੰਦਿਆਂ ਦੇ ਬਿੱਲ ਸਹੀ ਨੇ। ਅਗਰ ਇਹ ਸਹੀ ਪਾਏ ਜਾਣਗੇ ਤਾਂ ਇਹਨਾਂ ਨੂੰ ਭੇਜ ਦਿੱਤਾ ਜਾਵੇਗਾ, ਨਹੀਂ ਤਾਂ ਫਿਰ ਇਹਨਾਂ ਤੋਂ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਕਿੱਥੋਂ ਆ ਰਹੀਆਂ ਸੀ ਤੇ ਕਿੱਥੇ ਜਾ ਰਹੀਆਂ?
ਸਰ, ਇਹ ਅਲੱਗ-ਅਲੱਗ ਬਿੱਲ ਨੇ ਜੀ, ਅਲੱਗ-ਅਲੱਗ ਜਗ੍ਹਾ ਤੋਂ ਆ ਰਹੀਆਂ ਨੇ। ਕੋਈ ਸਰਸੇ ਦਾ ਬਿੱਲ ਹੈ, ਕੋਈ ਦਿੱਲੀ ਦਾ ਬਿੱਲ ਹੈ, ਕੋਈ ਡੱਬਵਾਲੀ ਦਾ ਬਿੱਲ ਹੈ, ਕੋਈ ਰਾਜਸਥਾਨ ਦਾ ਬਿੱਲ ਹੈ। ਮਤਲਬ ਅਲੱਗ-ਅਲੱਗ ਜਗ੍ਹਾ ਦੇ ਬਿੱਲ ਨੇ ਜਾਂ ਜੰਮੂ ਦੇ ਅਲੱਗ-ਅਲੱਗ ਰੋਲਰ ਫਲੋਰ ਮਿੱਲਾਂ ਦੇ ਵਿੱਚ ਨੇ।
ਕਿੰਨੀਆਂ ਗੱਡੀਆਂ ਜੀ ਇਹ?
ਕੁੱਲ ਭਾਈ ਜੀ ਹਜੇ ਤੱਕ ਸਾਡੇ ਕੋਲ ਇਸ ਸਮੇਂ 6 ਗੱਡੀਆਂ ਮੌਜੂਦ ਨੇ, ਜਿਨ੍ਹਾਂ ਦੇ ਅਸੀਂ ਬਿੱਲ ਵੈਰੀਫਾਈ ਕਰ ਰਹੇ ਹਾਂ।
ਹੁਣ ਤੱਕ ਕਿੰਨੀ ਗੱਡੀਆਂ ਦੇ ਜਿਹੜੇ ਬਿੱਲ ਵੈਰੀਫਾਈ ਤੁਹਾਡੇ ਵੱਲੋਂ?
ਹੁਣ ਤੱਕ ਸਰ ਅਸੀਂ ਜੀ ਦੋ ਗੱਡੀਆਂ ਦੇ ਬਿੱਲ ਵੈਰੀਫਾਈ ਕਰ ਚੁੱਕੇ ਹਾਂ, ਜਿਹੜੇ ਕਿ ਪਿੱਛੋਂ ਸਹੀ ਆਏ ਪਾਏ ਗਏ ਨੇ, ਉਹਨਾਂ ਨੂੰ ਅਸੀਂ ਰਿਲੀਜ਼ ਕਰਨ ਲੱਗੇ।